ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜਥੇਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਖਜਿੰਦਰ ਸਿੰਘ ਮੁੱਧ ਬੋਲ ਰਿਹਾ ਜੀ, ਪ੍ਰੋਗਰਾਮ Punjab Saar ਤੋਂ ਜੀ।
ਠੀਕ ਹੈ ਜੀ।
ਠੀਕ। ਭਗਤ ਸਿੰਘ ਜੀ, ਇੱਕ ਨਾ ਤੁਹਾਡੇ ਬਾਰੇ ਹੈਗਾ ਵੀ ਤੁਸੀਂ ਜਦੋਂ ਵੀ ਕੋਈ ਸਮਾਜਿਕ ਬੁਰਾਈ ਹੁੰਦੀ ਆ ਜਾਂ ਪੰਥਕ ਮੁੱਦੇ ਹੁੰਦੇ ਆ, ਤੁਸੀਂ ਉਹਨਾਂ ਮੁੱਦਿਆਂ ਤੇ ਆਪਣੀ ਜਿਹੜੀ ਟਿੱਪਣੀਆਂ ਬੜੀ ਬੇਬਾਕ ਤਰੀਕੇ ਨਾਲ ਰੱਖਦੇ ਆ। ਤੁਹਾਡਾ ਜਿਹੜਾ ਪੰਥ ਦੇ ਵਿੱਚ ਬੜਾ ਸਤਿਕਾਰ ਨਾਂ ਆ, ਕਿਉਂਕਿ ਜਦੋਂ ਵੀ ਪਿਛਲੀ ਵਾਰ ਜਿਹੜਾ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿੱਥੇ ਜਿੱਥੇ ਵੀ ਆਪਣੇ ਕਿਸਾਨ ਅੰਦੋਲਨ ਦੇ ਵਿੱਚ ਜਥੇ ਬੈਠੇ ਸੀ, ਤੁਸੀਂ ਉੱਥੇ ਜਾ ਕੇ ਆਪਣੀ ਜਿਹੜੀ ਹਾਜ਼ਰੀ ਕਵਿਤਾਵਾਂ ਰਾਹੀਂ ਸਰੀਰਕ ਤੌਰ ਤੇ ਵੀ ਉੱਥੇ ਜਾ ਕੇ ਤੁਸੀਂ ਲਵਾਉਂਦੇ ਰਹੇ ਆ। ਭਗਤ ਸਿੰਘ ਜੀ, ਇੱਕ ਗੱਲ ਇਹ ਵੀ ਆ ਵੀ ਤੁਸੀਂ ਜਦੋਂ ਵੀ ਕਿਤੇ ਪੰਥਕ ਸਟੇਜਾਂ ਤੇ ਜਾਂ ਪਰਿਵਾਰਕ ਸਟੇਜਾਂ ਤੇ ਬੋਲਦੇ ਆ, ਤੁਸੀਂ ਪੰਥਕ ਮੁੱਦਿਆਂ ਨੂੰ, ਕਿਸਾਨੀ ਦੇ ਮੁੱਦਿਆਂ ਨੂੰ ਬੜੀ ਬੇਬਾਕ ਤਰੀਕੇ ਨਾਲ ਰੱਖਦੇ ਆ।
ਹਾਂਜੀ, ਬਿਲਕੁਲ ਜੀ।
ਜਿਹੜਾ ਰਾਤ ਇਹ ਸਾਰਾ ਇਸ਼ੂ ਹੋਇਆ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਆ ਜੀ?
ਹਾਂਜੀ, ਵੇਖੋ ਜੀ, ਪਹਿਲੇ ਨੰਬਰ ਤੇ ਤੇ ਮੁੱਧ ਸਾਹਿਬ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਮੁੱਦੇ ਨੂੰ ਜਿਹੜਾ ਉਹ ਛੂਹਣ ਦਾ ਯਤਨ ਕੀਤਾ, ਜਿਹੜਾ ਅੱਜ ਇਸ ਵੇਲੇ ਦਾ ਸਭ ਤੋਂ ਚਰਚਿਤ ਮੁੱਦਾ।
ਜੀ ਜੀ ਜੀ।
ਦੂਸਰੀ ਗੱਲ ਇਹ ਹੈ ਵੀ ਅਸੀਂ ਕਹਿੰਦੇ ਹਾਂ ਭਾਰਤ ਸਭ ਤੋਂ ਵੱਡਾ ਲੋਕਤੰਤਰ,
ਜੀ,
ਪਰ ਜੋ ਕੁਝ ਰਾਤ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਦੀ ਸਰਕਾਰ, ਲੋਕਾਂ ਦੀ ਚੁਣੀ ਹੋਈ ਸਰਕਾਰ ਨੇ ਕੀਤਾ, ਇਹਦੇ ਵਿੱਚੋਂ ਕਿਤੇ ਵੀ ਲੋਕਤੰਤਰ ਦੀ ਕੋਈ ਨਿੱਕੀ ਜਿਹੀ ਝਲਕ ਵੀ ਜਿਹੜੀ ਉਹ ਨਜ਼ਰ ਨਹੀਂ ਆਈ।
ਜੀ ਜੀ।
ਵੀ ਆਪਣੇ ਹੱਕਾਂ ਦੀ ਖਾਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਦੋਵਾਂ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ, ਬਿਲਕੁਲ ਸ਼ਾਂਤ ਬੈਠੇ, ਕਿਸੇ ਨੂੰ ਕੋਈ ਮੰਦਾ ਨਹੀਂ ਬੋਲਿਆ, ਤੇ ਉਹਨਾਂ ਦੇ ਨਾਲ ਰਾਤ ਸਰਕਾਰ ਨੇ ਧੱਕਾ ਕਰਕੇ ਵੀ ਇੰਨਾ ਕੁ ਜ਼ੁਲਮ ਜਿੰਨਾ ਜਿਹਨੇ ਸ਼ਾਇਦ ਸਾਨੂੰ ਅੰਗਰੇਜ਼ਾਂ ਦਾ ਰਾਜ ਜਾਂ ਮੁਗਲਾਂ ਦਾ ਰਾਜ ਜਿਹੜਾ ਉਹ ਚੇਤੇ ਕਰਾਤਾ।
ਜੀ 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 ਜੀ।
ਵੀ ਉਸ ਰਾਜ ਵਿੱਚ ਵੀ ਇੰਨਾ ਧੱਕਾ ਹੁੰਦਾ ਸੀ ਤੇ ਓਨਾ ਹੀ ਧੱਕਾ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਤੰਤਰ ਦੇ ਵਿੱਚ ਕਰੇ ਤੇ ਫਿਰ ਲੋਕ ਆਪਣੀ ਗੱਲ ਕਿੱਥੇ ਕਰਨਗੇ ਤੇ ਕਿਵੇਂ ਕਰਨਗੇ?
ਸਰਦਾਰ ਭਗਤ ਸਿੰਘ ਜੀ, ਜਿਹੜਾ ਇਹ ਤਰੀਕਾ ਅਪਣਾਇਆ ਗਿਆ ਆ ਕਿਸਾਨ ਆਗੂਆਂ ਨੂੰ ਮੀਟਿੰਗ ਲਈ ਚੰਡੀਗੜ੍ਹ ਸੱਦ ਕੇ, ਇਹਨੂੰ ਸੱਦ ਕੇ ਉਹਨਾਂ ਨੂੰ ਜਦੋਂ ਵਾਪਸੀ ਤੇ ਜਾ ਰਹੇ ਉੱਥੇ ਜਦ ਕਿ ਗਾਂਹ ਚਾਰ ਮਈ ਦੀ ਤਰੀਕ ਰੱਖੀ ਗਈ ਆ, ਮਈ ਮਹੀਨੇ ਦੀ, ਵੀ ਦੁਬਾਰਾ ਫੇਰ ਆਪਾਂ ਮਿਲਾਂਗੇ, ਤੇ ਉਹਨਾਂ ਨੂੰ ਚੰਡੀਗੜ੍ਹ ਤੋਂ ਨਿਕਲਦੇ ਆ ਪੰਜਾਬ ਮੋਹਾਲੀ 'ਚ ਐਂਟਰ ਹੁੰਦੇ ਆ ਉਹਨਾਂ ਨੂੰ ਜਿਹੜਾ ਆ ਕਹਿੰਦੇ ਆ ਜੀ ਡਿਟੇਨ ਕਰ ਲਿਆ।
ਹਾਂਜੀ, ਬਿਲਕੁਲ
ਡਿਟੇਨ ਮਤਲਬ ਗ੍ਰਿਫਤਾਰ ਹੀ ਕੀਤਾ ਜੀ।
ਬਿਲਕੁਲ ਜੀ।
ਤੇ ਉਹਨਾਂ ਬਾਰੇ ਕਈ ਤੁਹਾਡੇ ਵਿਚਾਰ ਹੈਗੇ ਵੀ ਇਹ ਤਰੀਕਾ ਕਿੱਦਾਂ ਦਾ ਹੈਗਾ?
ਵੇਖੋ ਜੀ, ਇਹਨੂੰ ਤੇ ਸਿੱਧੇ ਸਾਡੇ ਪੰਜਾਬੀ ਦੇ ਲਫ਼ਜ਼ਾਂ 'ਚ ਕਹਿੰਦੇ ਆ ਵੀ ਪਿੱਠ 'ਚ ਛੁਰਾ ਮਾਰਨਾ ਜਾਂ ਯਾਰ ਮਾਰ ਕਰਨੀ, ਕਿਉਂਕਿ ਕਿਸਾਨ ਆਗੂ ਕਦੇ ਵੀ ਗੱਲਬਾਤ ਤੋਂ ਪਿੱਛੇ ਨਹੀਂ ਹਟੇ।
ਜੀ ਜੀ। ਜੀ।
ਜਿੰਨੀ ਵਾਰ ਸਰਕਾਰ ਵੱਲੋਂ ਸੱਦਾ ਆਇਆ ਉਹ ਗੱਲਬਾਤ ਕਰਨ ਵਾਸਤੇ ਗਏ, ਤੇ ਕੱਲ੍ਹ ਵੀ ਜਿਹੜੀ ਉਹ ਗੱਲਬਾਤ ਵਾਸਤੇ ਉਹਨਾਂ ਨਾਲ ਮੀਟਿੰਗ ਰੱਖੀ ਗਈ, ਮੀਟਿੰਗ ਹੋਈ, ਤੇ ਉਹ ਮੀਟਿੰਗ ਕਰਨ ਤੋਂ ਬਾਅਦ ਸਰਕਾਰ ਨੇ ਜਿਹੜਾ ਵਾ ਵੀ ਉਹਨਾਂ ਨੂੰ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ।
ਜੀ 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 ਜੀ।
ਤੇ ਇਸ ਕਰਕੇ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ ਕਿ ਜੇ ਸਰਕਾਰ ਨੇ ਇਹ ਕੰਮ ਕਰਨਾ ਸੀ ਫਿਰ ਉਹਨਾਂ ਨੂੰ ਉੱਥੇ ਧੋਖੇ ਨਾਲ ਨਾ ਸੱਦਦੇ। ਅਸਲ ਦੇ ਵਿੱਚ ਉਹਨਾਂ ਨੇ ਦੋਵਾਂ ਬਾਰਡਰਾਂ ਨੂੰ ਇੱਕ ਵਾਰੀ ਪਹਿਲਾਂ ਬੇਈਮਾਨੀ ਨਾਲ ਲੀਡਰਲੈਸ ਕਰ ਲਿਆ।
ਜੀ।
ਲੀਡਰ ਉੱਥੇ ਸੱਦ ਕੇ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਬਾਕੀ ਹੋਰ ਜਥੇਬੰਦੀਆਂ ਦੇ ਆਗੂ ਉੱਥੇ ਸੱਦ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਫਿਰ ਪਹਿਲਾਂ ਫੋਰਸ ਇਕੱਠੀ ਕਰਕੇ ਤੇ ਰਾਤ ਦੇ ਹਨੇਰੇ ਦੇ ਵਿੱਚ ਇੱਥੇ ਜਿਹੜਾ ਇਹ ਮਤਲਬ ਬਹੁਤ ਵੱਡਾ ਜਿਹੜਾ ਉਹਨਾਂ ਨੇ ਜ਼ੁਲਮ ਕੀਤਾ, ਇਹ ਤੇ ਇੱਕ ਬੇਈਮਾਨੀ ਦੀ, ਧੋਖੇਬਾਜ਼ੀ ਦੀ ਜਾਂ ਪਿੱਠ 'ਚ ਛੁਰਾ ਮਾਰਨ ਦੀ ਬਹੁਤ ਵੱਡੀ ਤਸਵੀਰ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਬਹੁਤ ਹੀ ਘਿਨਾਉਣੀ।
ਹੂੰ। ਜੀ। ਸਰਦਾਰ ਭਗਤ ਸਿੰਘ ਜੀ, ਇੱਕ ਜਿਹੜਾ ਮੀਡੀਆ ਦੇ ਵਿੱਚ ਜਿੰਨੇ ਪ੍ਰਸ਼ਾਸਨਿਕ ਅਧਿਕਾਰੀ ਆ ਜਾਂ ਪੁਲਿਸ ਅਧਿਕਾਰੀ ਆ ਜਾਂ ਸਾਡਾ ਮੀਡੀਆ ਵੀ ਆ, ਉਹਦੇ 'ਚ ਇੱਕ ਗੱਲ ਪ੍ਰਚਾਰੀ ਜਾ ਰਹੀ ਆ ਕਿ ਕਿਸਾਨਾਂ ਤੋਂ ਉਹ ਜਿਹੜੇ ਆ ਉੱਥੋਂ ਉਹਨਾਂ ਨੂੰ ਖਦੇੜ ਕੇ, ਸਟੇਜਾਂ ਤੋੜ ਕੇ ਸੜਕ ਖਾਲੀ ਕੀਤੀ ਗਈ, ਜਦ ਕਿ ਕਿਸਾਨਾਂ ਵੱਲੋਂ ਤਾਂ ਸੜਕ ਜਾਮ ਕੀਤੀ ਨਹੀਂ ਸੀ ਗਈ। ਇਹ ਤਾਂ ਬੜੀ ਸ਼ਾ ਆਪਣੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆ ਦਿੱਲੀ ਨੂੰ ਜਾ ਰਹੇ ਸੀ, ਜਦ ਕਿ ਰੋਕਾਂ ਤਾਂ ਮੂਹਰੇ ਹਰਿਆਣੇ ਵੱਲੋਂ ਲਾਈਆਂ ਸੀ ਤੇ ਉੱਥੇ ਰੋਕੇ ਸੀਗੇ।
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਜੀ। ਕਿਸਾਨਾਂ ਵੱਲੋਂ ਤਾਂ ਕੋਈ ਕਿਤੇ ਰਸਤਾ, ਤੁਸੀਂ ਐਂਡ ਤੱਕ ਤੁਸੀਂ ਜਾ ਕੇ ਵੇਖਿਆ, ਅਸੀਂ ਜਾਂਦੇ ਅਸੀਂ ਜਾ ਕੇ ਵੇਖਿਆ, ਐਂਡ ਬਾਰਡਰ ਤੱਕ ਜਿਹੜਾ ਉਹ ਪੰਜਾਬ ਦੇ ਵਿੱਚੋਂ ਦੀ ਹਰ ਵਹੀਕਲ ਜਿਹੜਾ ਉਹ ਜਾ ਸਕਦਾ ਸੀ।
ਜੀ
ਰੋਕ ਤੇ ਲੱਗੀ ਅੱਗੇ ਘੱਗਰ ਦਰਿਆ ਦੇ ਉੱਤੇ ਜਿਹੜੀ ਸ਼ੰਭੂ ਵਾਲੀ ਲੱਗੀ, ਉਧਰ ਵੀ ਜਿਹੜੀ ਖਨੌਰੀ ਬਾਰਡਰ ਦੇ ਉੱਤੇ ਲੱਗੀ, ਉਹ ਵੀ ਹਰਿਆਣੇ ਦੀ ਸਰਕਾਰ ਨੇ ਲਾਈ।
ਜੀ
ਕਿਸਾਨਾਂ ਨੇ ਤੇ ਕੋਈ ਰੋਕ ਲਾਈ ਨਹੀਂ, ਐਂਡ ਤੱਕ ਰਸਤਾ ਜਿਹੜਾ ਖੁੱਲ੍ਹਾ ਛੱਡਿਆ ਹੋਇਆ ਸੀ।
ਜੀ ਜੀ ਜੀ।
ਤੇ ਇਹਨੂੰ ਇੱਕ ਇਹ ਬਹਾਨਾ ਬਣਾਇਆ ਗਿਆ ਪੰਜਾਬ ਦੀ ਸਰਕਾਰ ਵੱਲੋਂ। ਅਸਲ ਵਿੱਚ ਵੇਖਣ ਵਾਸਤੇ ਤੇ ਇੱਦਾਂ ਲੱਗਦਾ ਵੀ ਸਰਕਾਰ ਜਿਹੜੀ ਆ ਉਹ ਸੈਂਟਰ ਦਾ ਹੱਥ ਠੋਕਾ ਵੀ ਕਿਤੇ ਨਾ ਕਿਤੇ ਬਣੀ ਹੋਈ ਆ, ਤੇ ਦੂਸਰਾ ਜਿਹੜਾ ਉਹਨਾਂ ਨੂੰ ਲੱਗਦਾ ਵਾ ਵੀ ਜੀ ਚੰਦ ਕੁ ਬੰਦਿਆਂ ਨੂੰ ਜਿਹੜੇ ਇਹ ਕਿਸਾਨ ਵਿਰੋਧੀ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਏਡੀ ਵੱਡੀ ਕਿਸਾਨੀ ਜਿਹੜੀ ਸਾਰੇ ਸੰਸਾਰ ਦਾ ਪੇਟ ਭਰਦੀ ਹੈ, ਉਸ ਕਿਸਾਨੀ ਦੇ ਨਾਲ ਏਡਾ ਵੱਡਾ ਜਿਹੜਾ ਉਹ ਪੰਜਾਬ ਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਧੋਖਾ ਕੀਤਾ।
ਜੀ ਜੀ ਜੀ। ਸਰਦਾਰ ਭਗਤ ਸਿੰਘ ਜੀ, ਜਦੋਂ ਵੀ ਕਿਤੇ ਇਸ਼ੂ ਹੁੰਦਾ ਆ, ਕੋਈ ਪੰਥਕ ਹੋਵੇ ਜਾਂ ਕੋਈ ਵੀ ਸਮਾਜਿਕ ਬੁਰਾਈ ਹੁੰਦੀ ਆ, ਤੇ ਜਿਹੜਾ ਤੁਸੀਂ ਜਿੱਥੇ ਕਵੀਸ਼ਰੀ ਦੀ ਸੇਵਾਵਾਂ ਦੇ ਰਹੇ ਹੋ, ਉੱਥੇ ਤੁਸੀਂ ਇੱਕ ਲੇਖਕ ਵੀ ਹੋ, ਤੇ ਲੇਖਕ ਦੇ ਮਨ ਨੇ ਤੁਹਾਡੇ ਕੋਈ ਜਿਹੜਾ ਅੰਦਰਲਾ ਲੇਖਕ ਆ, ਉਹਨੇ ਕੋਈ ਇਸ ਵਿਸ਼ੇ ਤੇ ਕੋਈ ਬਲਬਲਾ ਤੁਹਾਡਾ ਹੋਵੇ ਤਾਂ ਸ਼ੇਅਰ ਕਰੋਗੇ ਜੀ?
ਹਾਂਜੀ, ਦੇਖੋ ਜੀ, ਮੈਂ ਨਾ ਤਕਰੀਬਨ ਲਗਭਗ ਰਾਤ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਤੱਕ ਇਹ ਸਾਰੇ ਵਰਤਾਰੇ ਨੂੰ ਵੇਖਦਾ ਰਿਹਾ ਤੇ ਮਨ ਜਿਹੜਾ ਨਾ ਬਹੁਤ ਦੁਖੀ ਹੋਇਆ।
ਜੀ
ਸਵੇਰੇ ਜਦੋਂ ਮੈਂ ਅੰਮ੍ਰਿਤ ਵੇਲੇ ਉੱਠਿਆ ਨਾ, ਤੇ ਨਿਤਨੇਮ ਤੋਂ ਪਹਿਲਾਂ ਵੀ ਮੇਰੇ ਮਨ 'ਚ ਆਇਆ ਵੀ ਅਸੀਂ ਸਟੇਜਾਂ 'ਤੇ ਬੋਲਣ ਵਾਲੇ, ਅਸੀਂ ਕਵੀ ਹਾਂ ਤੇ ਕਵੀ ਦੇ ਕੋਲ ਹੁੰਦੀ ਹੈ ਕਲਮ।
ਜੀ ਜੀ। ਕਲਮ ਕਲਮ।
ਹਾਂ, ਤੇ ਜਿਹੜੀ ਕਲਮ ਹੈ ਉਹਦੀ ਤਾਕਤ ਵੀ ਬਹੁਤ ਵੱਡੀ ਹੁੰਦੀ ਆ।
ਜੀ ਬਿਲਕੁਲ।
ਇਸ ਕਰਕੇ ਸਵੇਰ ਵੇਲੇ ਜਦੋਂ ਮੈਂ ਅੰਮ੍ਰਿਤ ਵੇਲੇ ਉੱਠਿਆ ਤੇ ਉਸ ਵੇਲੇ ਫਿਰ ਮਨ ਦੇ ਵਿੱਚ ਜਿਹੜੇ ਕੁਛ ਵਲਵਲੇ ਆਏ, ਉਹ ਫਿਰ ਮੈਂ ਕਵਿਤਾ ਦੇ ਰੂਪ ਦੇ ਵਿੱਚ ਜਿੱਥੇ ਇੱਕ ਆਪਣੇ ਆਪ ਨੂੰ ਸੰਬੋਧਨ ਕਰਕੇ ਲਿਖੇ ਆ, ਉੱਥੇ ਜਿਨ੍ਹਾਂ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਨਾ, ਕਿਉਂਕਿ ਰੋਟੀ ਹਰ ਬੰਦਾ ਖਾਂਦਾ, ਇਹ ਅਸਲ ਦੇ ਵਿੱਚ ਰੋਟੀ ਦੇ ਉੱਤੇ ਡਾਕਾ ਵਾ, ਇਹ ਫਸਲਾਂ ਦੇ ਉੱਤੇ ਨਹੀਂ, ਨਸਲਾਂ ਦੇ ਉੱਤੇ ਡਾਕਾ ਵਾ।
ਜੀ ਜੀ ਬਿਲਕੁਲ।
ਇਹ ਇਹ ਨਹੀਂ ਵੀ ਕਿਸਾਨੀ ਤੇ ਡਾਕਾ ਵਾ, ਇਹ ਹਰ ਉਸ ਬੰਦੇ ਦੇ ਹੱਕ ਦੇ ਉੱਤੇ ਡਾਕਾ ਜਿਹਦੇ ਚੁੱਲ੍ਹੇ ਉੱਤੇ ਰੋਟੀ ਪੱਕਦੀ।
ਜੀ ਜੀ ਜੀ। ਮੈਂ ਕਹੂੰਗਾ ਜੀ ਜਿਹੜੇ ਤੁਸੀਂ ਮਨ ਦੇ ਬਲਬਲੇ ਲਿਖੇ ਸਾਡੇ ਸੁਣਨ ਵਾਲਿਆਂ ਨਾਲ ਕਰੂੰਗੇ ਜਿਹੜਾ ਸ਼ੇਰ ਜੀ।
ਇਸ ਕਰਕੇ ਮੈਂ ਹਾਂਜੀ ਬਿਲਕੁਲ, ਮੈਂ ਲਿਖਿਆ ਸੀ ਜੀ, ਉੱਠ ਵੇ ਅੜਿਆ ਕੁਝ ਬੋਲ ਵੇ ਅੜਿਆ, ਆਪਣੇ ਆਪ ਨੂੰ ਸੰਬੋਧਨ ਕਰਕੇ ਵੀ ਉੱਠ ਤੇ ਹੁਣ ਬੋਲਣ ਦਾ ਵੇਲਾ, ਕੁਝ ਬੋਲਣਾ ਚਾਹੀਦਾ। ਉੱਠ ਵੇ ਅੜਿਆ ਕੁਝ ਬੋਲ ਵੇ ਅੜਿਆ, ਦਿਲ ਦੇ ਵਰਕੇ ਫੋਲ ਵੇ ਅੜਿਆ।
ਜੀ ਜੀ।
ਅੱਧੀ ਰਾਤੀ ਧੋਖਾ ਕਰਕੇ ਦਿੱਤੇ ਕਿਸਾਨ ਨੇ ਰੋਲ ਵੇ ਅੜਿਆ।
ਵਾਹ
ਚਾਵਾਂ ਦੇ ਨਾਲ ਬਦਲਾਅ ਸੀ ਲਿਆਂਦਾ, ਖੁੱਲ ਗਈ ਸਾਰੀ ਪੋਲ ਵੇ ਅੜਿਆ।
ਵਾਹ।
ਕੁੱਟ ਕੇ ਮਾਰ ਕੇ ਗਾਲਾਂ ਕੱਢ ਕੇ ਰਸਤੇ ਦਿੱਤੇ ਖੋਲ ਵੇ ਅੜਿਆ। ਪੁੱਟ ਪੁੱਟ ਸੁੱਟ ਤੇ ਤੰਬੂ ਕਨਾਤ ਕਰਤੇ ਸਾਰੇ ਖੋਲ ਵੇ ਅੜਿਆ, ਜਿਹਨੂੰ ਕਹਿੰਦੇ ਖੋਲੇ ਬਣਾ ਦੇਣਾ।
ਜੀ ਜੀ।
ਮਾਵਾਂ ਦੇ ਪੁੱਤ ਵੀਰ ਭੈਣਾਂ ਦੇ ਨਾਰਾਂ ਦੇ ਫੜ ਲਏ ਢੋਲ ਵੇ ਅੜਿਆ। ਇੰਨਾ ਜ਼ੁਲਮ ਨਿਹੱਥਿਆਂ ਉੱਤੇ, ਜਿਨ੍ਹਾਂ ਕੋਲ ਝੰਡੇ ਵਿੱਚ ਪਿਆ ਡੰਡਾ ਵੀ ਨਹੀਂ ਰਹਿਣ ਤਾ, ਇੰਨਾ ਜ਼ੁਲਮ ਨਿਹੱਥਿਆਂ ਉੱਤੇ ਪੈਰੀਂ ਦਿੱਤੇ ਰੋਲ ਵੇ ਅੜਿਆ।
ਜੀ।
ਵਾਲ ਖਿਲਰੇ, ਤੁਸੀਂ ਵੇਖਿਆ ਪੱਗਾਂ ਵੀ ਲਾਹਤੀਆਂ, ਵਾਲ ਖਿਲਰੇ ਪੈਰੋਂ ਨੰਗੇ ਕਰਨ ਮੌਤ ਨਾਲ ਘੋਲ ਵੇ ਅੜਿਆ।
ਜੀ ਜੀ।
ਪੈਰੀਂ ਰੁਲਦੀਆਂ ਪੱਗਾਂ ਤੱਕ ਕੇ ਪੈਣ ਕਾਲਜੇ ਹੌਲ ਵੇ ਅੜਿਆ। ਤੁਸੀਂ ਸਾਡੇ ਤੇ ਅਸੀਂ ਤੁਹਾਡੇ, ਸਰਕਾਰ ਇਦਾਂ ਹੀ ਕਹਿੰਦੀ, ਤੁਸੀਂ ਸਾਡੇ ਤੇ ਅਸੀਂ ਤੁਹਾਡੇ, ਝੂਠੇ ਸਰਕਾਰ ਦੇ ਢੋਲ ਵੇ ਅੜਿਆ।
ਜੀ।
ਪੱਖ ਸਰਕਾਰ ਦਾ ਭਾਰਾ ਤੱਕ ਕੇ, ਕਿਉਂਕਿ ਲੋਕੀ ਪਾਸਾ ਵੀ ਵੱਟ ਜਾਂਦੇ,
ਹੂੰ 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 ਬਿਲਕੁਲ।
ਪੱਖ ਸਰਕਾਰ ਦਾ ਭਾਰਾ ਤੱਕ ਕੇ ਕਿਤੇ ਨਾ ਜਾਵੀਂ ਡੋਲ ਵੇ ਅੜਿਆ। ਕਿਧਰੇ ਡਰ ਕੇ ਅੰਦਰ ਵੜ ਕੇ ਬਣ ਨਾ ਬਹਿ ਜਾਈਂ ਸੋਲ ਵੇ ਅੜਿਆ।
ਵਾਹ ਵਾਹ।
ਰੋਟੀ ਰੋਟੀ ਤੇਰੀ ਖੋਹ ਲੈਣਗੇ ਜਿਹੜੀ ਖਾਨਾ ਗੋਲ ਵੇ ਅੜਿਆ। ਥੋੜੀ ਜਿਹੀ ਟੇਢੀ ਮੇਢੀ ਹੋਏ ਤੇ ਅਸੀਂ ਇਹਨੇ ਰੋਟੀ ਕਿਉਂ ਨਹੀਂ ਗੋਲ ਪੱਕੀ?
ਜੀ ਜੀ।
ਰੋਟੀ ਤੇਰੀ ਖੋਹ ਲੈਣਗੇ ਜਿਹੜੀ ਖਾਨਾ ਗੋਲ ਵੇ ਅੜਿਆ। ਤੇਰੇ ਹੱਥੋਂ ਦਾਣੇ ਖੋਹ ਕੇ ਭਰਨ ਭਰਨ ਅਡਾਨੀਆਂ ਦੇ ਢੋਲ ਵੇ ਅੜਿਆ। ਕਿਹੜੇ ਕਿਹੜੇ ਸੈਲੋ ਬਣਾਤੇ ਉਹਨਾਂ।
ਜੀ ਜੀ।
ਫਿਰ ਲਾਸਟ ਤੇ ਮੈਂ ਲਿਖਿਆ, ਭਗਤ ਸਿੰਘਾ ਹੁਣ ਫਤਿਹ ਬੁਲਾ ਦੇ, ਕਿਤੇ ਚੁੱਭ ਨਾ ਜਾਵਣ ਬੋਲ ਵੇ ਅੜਿਆ।
ਵਾਹ ਵਾਹ। ਭਗਤ ਸਿੰਘ ਜੀ,
ਇਹ ਹੁੰਦਾ ਵੀ ਜਿਹੜੇ ਸਰਕਾਰ ਪੱਖੀ ਲੋਕ ਆ ਉਹਨਾਂ ਨੂੰ ਇਹ ਗੱਲਾਂ ਚੰਗੀਆਂ ਵੀ ਨਹੀਂ ਲੱਗਦੀਆਂ। ਹਾਂਜੀ
ਤੁਸੀਂ ਨਹੀਂ ਸਮਝਦੇ ਕਿ ਬਾਕੀ ਜਿਹੜੇ ਹੈਗੇ ਆ ਪੰਥ ਦੀ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਜਾਂ ਰਾਗੀ ਢਾਡੀ ਕਵੀਸ਼ਰ ਆ, ਉਹਨਾਂ ਨੂੰ ਵੀ ਇੱਥੇ ਜਿਹੜਾ ਆਪਣਾ
ਵੇਖੋ ਜੀ, ਜਿਹੜਾ ਜਿਹੜਾ ਮੈਂ ਸੰਬੋਧਨ ਕੀਤਾ ਵਾ ਨਾ ਵੀ ਉੱਠ ਵੇ ਅੜਿਆ ਕੁਝ ਬੋਲ ਵੇ ਅੜਿਆ, ਇਹਦਾ ਅਰਥ ਇਹੋ ਹੀ ਆ ਵੀ ਜਿਹਨੂੰ ਜਿਹਨੂੰ ਜਿਹੜੀ ਜਿਹੜੀ ਪ੍ਰਮਾਤਮਾ ਨੇ ਤਾਕਤ ਦਿੱਤੀ ਨਾ, ਤੁਹਾਨੂੰ ਚੈਨਲ ਦੀ ਦਿੱਤੀ ਆ, ਤੁਹਾਡਾ ਫਰਜ਼ ਬਣਦਾ ਆਪਣੇ ਚੈਨਲ ਤੇ ਗੱਲ ਕਰੋ।
ਜੀ
ਅਖਬਾਰ ਵਾਲੇ ਨੂੰ ਉਹ ਅਖਬਾਰ ਦੀ ਤਾਕਤ, ਉਹਦਾ ਫਰਜ਼ ਬਣਦਾ ਅਖਬਾਰ 'ਚ ਗੱਲ ਕਰੇ।
ਜੀ
ਕਵੀ ਨੂੰ ਕਲਮ ਦੀ ਤਾਕਤ, ਉਹਦਾ ਕੰਮ ਆ ਲਿਖ ਕੇ ਇਹਦੇ ਵਿਰੁੱਧ ਜਿਹੜੀ ਉਹ ਆਪਣੀ ਗੱਲ ਰੱਖੇ।
ਜੀ ਜੀ
Print media, social media, electronic media ਜਾਂ ਸਟੇਜਾਂ ਦੇ ਉੱਤੇ ਹੀ ਜਾਣਾ। ਹਾਂਜੀ, ਇਹ ਕਿਉਂਕਿ ਰਾਤ ਹੋਇਆ, ਚਲੋ ਕਰਨਗੇ ਸਾਰੇ ਹੀ, ਮੈਨੂੰ ਉਮੀਦ ਆ ਵੀ ਬਹੁਤ ਹੱਦ ਤੱਕ, ਕਿਉਂਕਿ ਹਰ ਬੰਦਾ ਕਿਸਾਨੀ ਦੇ ਨਾਲ ਕਿਤੇ ਨਾ ਕਿਤੇ ਜ਼ਰੂਰ ਹੀ ਜੁੜਿਆ ਹੋਇਆ, ਚਾਹੇ ਉਹ ਵਾਹੀ ਕਰਦਾ ਜਾਂ ਨਹੀਂ ਕਰਦਾ, ਪਰ ਕਿਉਂਕਿ ਕਿਸਾਨੀ ਦਾ ਸਿੱਧਾ ਸੰਬੰਧ ਰੋਟੀ ਦੇ ਨਾਲ ਆ ਤੇ ਰੋਟੀ ਕਿਸਾਨੀ ਨੇ ਹੀ ਪੈਦਾ ਕਰਨੀ ਹੈ। ਜੇ ਇਹ ਪਕਾਉਣੀ ਔਖੀ ਆ, ਖਾਣੀ ਔਖੀ ਆ, ਤੇ ਪੈਦਾ ਕਰਨੀ ਉਹ ਤੋਂ ਵੀ ਔਖੀ।
ਜੀ।
ਹਾਂ, ਇਸ ਕਰਕੇ ਚਲੋ ਉਮੀਦ ਹੈ ਵੀ ਸਾਰੇ ਆਉਣ ਵਾਲੇ ਸਮੇਂ 'ਚ ਬੋਲਣਗੇ ਤੇ ਕਿਸਾਨੀ ਦੇ ਹੱਕ ਦੇ ਵਿੱਚ ਡਟਣਗੇ ਜੀ।
ਸਰਦਾਰ ਭਗਤ ਸਿੰਘ ਸਰਦਾਰ ਭਗਤ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਭਗਤ ਸਿੰਘ ਜੀ ਕਵੀਸ਼ਰ ਭਿੱਟੇਵੱਢ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕਰਨ ਲਈ ਸਮਾਂ ਕੱਢਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।